24ਵਾਂ ਅਮਰਨਾਥ ਭੰਡਾਰਾ malerkotla ਤੋਂ ਰਵਾਨਾ ਹੋ ਰਿਹਾ ਹੈ।
ਇਸ ਲੰਗਰ ਦੀ ਪੂਰੇ ਹਿੰਦੁਸਤਾਨ 'ਚ ਚਰਚਾ ਹੁੰਦੀ ਹੈ।
ਹਾਂਜੀ ਸਰ, ਹਰ ਵਾਰ ਜਾਂਦੀ ਹੈ, ਹਰ ਸਾਲ ਜਾਂਦੀ ਹੈ। ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਅਮਰਨਾਥ ਯਾਤਰਾ, ਉਹ ਵੀ ਸੇਵਾ ਕਰਨ ਜਾਂਦੇ ਨੇ।
ਦੇਖੋ, ਅੱਜ ਦੇ ਇਸ ਭੰਡਾਰੇ ਦੀ ਜਿਹੜੀ ਰਵਾਨਗੀ ਹੋਈ ਹੈ, ਇਹਦੀ ਬਹੁਤ ਮਹੱਤਵ ਹੈ। ਉਹ ਇਸ ਕਰਕੇ ਕਿ ਇਸ ਵਾਰੀ ਕੁਝ ਕਾਰਨਾਂ ਕਰਕੇ ਐ ਲੱਗ ਰਿਹਾ ਸੀਗਾ ਕਿ ਸ਼ਾਇਦ ਕਿਤੇ ਮਿਸ ਨਾ ਹੋ ਜਾਵੇ ਕਿਸੇ ਤਰੀਕੇ ਨਾਲ, ਔਰ ਸਾਰੇ ਮਲੇਰਕੋਟਲੇ ਦੀ ਸੰਗਤ ਨੂੰ ਬਹੁਤ ਚਿੰਤਾ ਸੀ ਇਸ ਬਾਤ ਦੀ।
ਸ਼ਿਵ ਜੀ ਸ਼ਿਵ ਜੀ ਸਭ ਕੇ।
ਜੈ ਬਾਬਾ ਅਮਰਨਾਥ ਬਰਫਾਨੀ, ਭੁੱਖੇ ਕੋ ਅੰਨ ਪਿਆਸੇ ਕੋ ਪਾਣੀ। 24ਵਾਂ ਅਮਰਨਾਥ ਭੰਡਾਰਾ malerkotla ਤੋਂ ਰਵਾਨਾ ਹੋ ਰਿਹਾ ਹੈ। ਲਗਭਗ 6-7 ਟਰੱਕ ਜਾ ਚੁੱਕੇ ਨੇ ਔਰ 3 ਟਰੱਕ ਉਰੋਂ ਰਵਾਨਾ ਹੋ ਰਹੇ ਨੇ, ਜੋ ਕਿ ਬਾਲਟਾਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਉਰੇ ਲੰਗਰ ਲਗਾਇਆ ਜਾ ਰਿਹਾ। malerkotla ਦੇ ਵਿੱਚ ਵੱਖ-ਵੱਖ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਉਰੇ ਉਪਸਥਿਤ ਨੇ। ਬਾਤ ਕਰਾਂਗੇ, ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ malerkotla. ਪ੍ਰਧਾਨ ਜੀ, ਕੀ ਕਹੋਗੇ, ਕਿੰਨੇ ਟਰੱਕ ਜਾ ਰਹੇ ਨੇ?
ਪ੍ਰਭੂ ਕਿਰਪਾ ਨਾਲ, ਸ਼ਹਿਰ ਵਾਸੀਆਂ ਦੇ ਤਮਾਮ ਸਹਿਯੋਗ ਨਾਲ ਅਤੇ ਲੰਗਰ ਕਮੇਟੀ ਦੀਆਂ ਤਮਾਮ ਬ੍ਰਾਂਚਾਂ ਦੇ ਸਹਿਯੋਗ ਨਾਲ ਕਈ ਟਰੱਕ ਪਹਿਲਾਂ ਜਾ ਚੁੱਕੇ ਨੇ। ਜੋ ਸਮਾਨ ਰਹਿੰਦਾ ਸੀ ਉਹ ਲਾਸਟ ਦੇ ਵਿੱਚ ਇੱਕ ਇਕੱਠ ਕਰਕੇ, ਇੱਕ ਸਮਾਗਮ ਕਰਕੇ ਭੇਜੇ ਜਾ ਰਹੇ ਨੇ। ਜਿਹੜੇ ਪਹਿਲਾਂ ਟਰੱਕ ਗਏ ਨੇ, ਇਹ ਉੱਥੇ ਬਿਲਕੁਲ ਤਿਆਰੀ ਕੀਤੀ ਹੋਈ ਹੈ। ਜਦੋਂ ਇੱਥੋਂ ਆਪਣੇ ਸੇਵਾਦਾਰ ਸਾਹਿਬਾਨ, ਲੰਗਰ ਕਮੇਟੀ ਦੇ ਪ੍ਰਧਾਨ ਅੰਮ੍ਰਿਤ ਲਾਲ ਜੀ, ਸੁਰੇਸ਼ ਜੀ ਅਤੇ ਇਹਨਾਂ ਦੀ ਸਮੁੱਚੀ ਟੀਮ, ਸਭਾ ਦੇ ਮੁੱਖ ਪੈਟਰਨ ਜੋਤਿਸ਼ਾਚਾਰੀਆ ਪੰਡਤ ਵਰਿੰਦਰ ਸ਼ਰਮਾ ਜੀ ਅਤੇ ਪੀ ਕੇ ਨਰੂਲਾ ਜੀ ਅਤੇ ਮਿੱਤਲ ਸਾਹਿਬ ਅਤੇ ਗੋਇਲ ਸਾਹਿਬ, ਪੰਕਜ ਜੀ, ਅਰੁਣ ਗੁਪਤਾ ਜੀ, ਤਮਾਮ ਜੋ ਸਾਡੀ ਟੀਮ ਦੇ ਮੈਂਬਰ ਨੇ, ਜਿਨ੍ਹਾਂ ਵਿੱਚ ਰਾਮ ਗੋਪਾਲ ਜਿੰਦਲ ਜੀ ਵੀ ਸ਼ਾਮਲ ਨੇ, ਪੂਰੀ ਟੀਮ ਸਹਿਯੋਗ ਦੇ ਨਾਲ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ, ਪੰਡਤ ਰਾਜਕੁਮਾਰ ਜੀ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਬ੍ਰਾਂਚਾਂ ਨੇ, ਉਹਨਾਂ ਚੋਂ ਮੁੱਖ ਬ੍ਰਾਂਚ ਸਾਡੀ ਦਿੜਵੇ ਦੀ ਹੈ, ਜਿਹਦੇ ਬਲੀਰਾਮ ਤਾਇਲ ਜੀ ਉਹਦੇ ਹੈੱਡ ਨੇ। ਇਹਨਾਂ ਵੱਲੋਂ ਵੀ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਜਾਂਦਾ ਹੈ। ਬਾਕੀ ਦਿੱਲੀ ਤੋਂ ਵਿਰਜਮੋਹਨ ਜੀ ਆਏ ਨੇ, ਉਹ ਵੀ ਸਾਨੂੰ ਬਹੁਤ ਵੱਡਾ ਸਹਿਯੋਗ ਦਿੰਦੇ ਨੇ। ਅਸੀਂ ਵੱਖੋ ਵੱਖ ਅਹਿਮਦਗੜ੍ਹ, ਹੋਰ ਵੱਖੋ ਵੱਖ ਸੰਸਥਾਵਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਹੀ ਇੰਨਾ ਕੁਛ ਕਰ ਪਾਉਂਦੇ ਹਾਂ। ਪਰ ਇਸ ਸਾਰੀ ਗੱਡੀ ਨੂੰ ਚਲਾਉਣ ਦੇ ਵਿੱਚ ਸਾਡੇ ਵਿਸ਼ਵ ਵਿਖਿਆਤ ਜੋਤਿਸ਼ਾਚਾਰੀਆ ਪੰਡਤ ਵਰਿੰਦਰ ਜੀ ਦਾ ਪ੍ਰਮੁੱਖ ਰੋਲ ਹੈ। ਇਹ ਹਰ ਵਕਤ ਕਹਿੰਦੇ ਨੇ ਵੀ ਜੋ ਤੁਹਾਡਾ ਕੰਮ ਅੜਦਾ ਮੇਰੇ ਕੋਲ ਆ ਜਾਓ। ਇਹਦੇ ਵਿੱਚ ਬਹੁਤ ਵੱਡਾ ਰੋਲ ਸੰਸਥਾਵਾਂ ਦੇ ਨਾਲੋਂ ਨਾਲ ਇਹਨਾਂ ਦਾ ਬਹੁਤ ਵੱਡਾ ਰੋਲ ਹੈ।
ਭੰਡਾਰੇ 'ਚ 24 ਸਾਲ ਤੋਂ ਲਗਾਤਾਰ ਇਹ ਜਿਹੜੀ ਸੰਸਥਾ ਹੈਗੀ ਹੈ, ਬਹੁਤ ਜ਼ੋਰ ਸ਼ੋਰ ਨਾਲ ਜਾ ਰਹੀ ਹੈ। ਉੱਥੇ ਦੇਸੀ ਘਿਓ, ਦੁੱਧ, ਚਾਹ, ਡਰਾਈ ਫਰੂਟਸ, ਕੰਬਲ ਸਰਵਿਸਿਜ਼, ਸਾਰੇ ਲੋਕਾਂ ਨੂੰ ਉਹ ਸਰਵਿਸਿਜ਼ ਦਿੱਤੀ ਜਾਂਦੀ ਹੈ, ਉਹ ਸੇਵਾ ਕੀਤੀ ਜਾਂਦੀ ਹੈ ਜਿਹੜੀ ਬਹੁਤ ਹੀ ਵਿਲੱਖਣ, ਸਾਰੇ ਲੋਕ ਸੈਟੀਸਫਾਈਡ ਹੁੰਦੇ ਹੈ। ਇਸ ਲੰਗਰ ਦੀ ਪੂਰੇ ਹਿੰਦੁਸਤਾਨ 'ਚ ਚਰਚਾ ਹੁੰਦੀ ਹੈ ਔਰ ਮੇਰੀ ਸ਼ੁਭ ਕਾਮਨਾ ਇਸੇ ਤਰ੍ਹਾਂ ਚੱਲਦਾ ਰਹੇ।
ਕਹੋਗੇ, ਕਿੰਨੀ ਕੁ ਖੁਸ਼ੀ ਹੈ, ਉਤਸ਼ਾਹ?
ਬਹੁਤ ਉਤਸ਼ਾਹ ਹੈ, ਬਹੁਤ ਹੀ ਉਤਸ਼ਾਹ ਹੈ। ਮੇਰੀ ਤਰਫ ਤੋਂ ਇਹ ਮੰਗਲ ਕਾਮਨਾ ਹੈ, ਭਗਵਾਨ ਇਸੇ ਤਰ੍ਹਾਂ ਇਹਨਾਂ ਨੂੰ ਉਤਸ਼ਾਹ ਬਖਸ਼ਣ ਔਰ ਸਾਲੋਂ ਸਾਲ ਚੱਲਦਾ ਰਹੇ।
ਦੇਖੋ, ਅੱਜ ਦੇ ਇਸ ਭੰਡਾਰੇ ਦੀ ਜਿਹੜੀ ਰਵਾਨਗੀ ਹੋਈ ਹੈ, ਇਹਦੀ ਬਹੁਤ ਮਹੱਤਵ ਹੈ। ਉਹ ਇਸ ਕਰਕੇ ਕਿ ਇਸ ਵਾਰੀ ਕੁਝ ਕਾਰਨਾਂ ਕਰਕੇ ਐ ਲੱਗ ਰਿਹਾ ਸੀਗਾ ਕਿ ਸ਼ਾਇਦ ਕਿਤੇ ਮਿਸ ਨਾ ਹੋ ਜਾਵੇ ਕਿਸੇ ਤਰੀਕੇ ਨਾਲ, ਔਰ ਸਾਰੇ ਮਲੇਰਕੋਟਲੇ ਦੀ ਸੰਗਤ ਨੂੰ ਬਹੁਤ ਚਿੰਤਾ ਸੀ ਇਸ ਬਾਤ ਦੀ। ਔਰ ਤੁਸੀਂ ਅੱਜ ਦੇਖੋਗੇ ਕਿ ਅੱਜ ਜੋ ਇਕੱਠ ਹੋਇਆ ਹੈ, ਸੰਗਤਾਂ ਦੀ ਹਾਜ਼ਰੀ ਲੱਗੀ ਹੈ, ਮਲੇਰਕੋਟਲੇ ਦੀ ਕੋਈ ਐਸੀ ਧਾਰਮਿਕ ਸਮਾਜਿਕ ਸੰਸਥਾ ਨਹੀਂ ਸੀ। ਤੁਸੀਂ ਨਜ਼ਰ ਮਾਰ ਕੇ ਦੇਖੋ, ਵਿਚਾਰ ਕਰਕੇ ਦੇਖੋ, ਜਿਹੜੀ ਇੱਥੇ ਨਹੀਂ ਦਿਖਦੀ। ਸਭ ਦੇ ਪ੍ਰਧਾਨ, ਸਭ ਦੇ ਅਹੁਦੇਦਾਰਾਂ ਔਰ ਜੋ ਉਤਸ਼ਾਹ ਸੰਗਤ ਨੇ ਅੱਜ ਦਿਖਾਇਆ ਹੈ ਸੰਕੀਰਤਨ ਦੇ ਵਿੱਚ, ਜੈਕਾਰਿਆਂ ਦੇ ਵਿੱਚ, ਔਰ ਜੋ ਸਹਿਯੋਗ ਦਿੱਤਾ ਹੈ ਤਨ ਮਨ ਧਨ ਦੇ ਨਾਲ ਸਾਰੀ ਸੰਗਤ ਨੇ, ਇਸ ਕਰਕੇ ਅੱਜ ਦੇ ਜਿਹੜਾ ਇਸ 24ਵਾਂ ਵਿਸ਼ਾਲ ਭੰਡਾਰਾ ਹੈ, ਸਭ ਤੋਂ ਪਹਿਲੇ ਤਾਂ ਭੋਲੇਨਾਥ ਦੀ ਕਿਰਪਾ ਹੋਈ ਹੈ ਜੀ। ਭੋਲੇਨਾਥ ਦੀ ਕਿਰਪਾ ਦੇ ਬਗੈਰ ਇਹ ਸੰਭਵ ਨਹੀਂ ਸੀ। ਸਾਡੇ ਕਰਮਚੰਦ ਗੋਇਲ ਜੀ ਖੜੇ ਹੈ, ਸੁਰੇਸ਼ ਜੀ ਖੜੇ ਹੈ, ਇਹਨਾਂ ਨੇ ਅਥਕ ਪ੍ਰਯਾਸ ਕੀਤਾ ਹੈ ਬਹੁਤ ਦੂਰ ਦੂਰ ਤੱਕ। ਪ੍ਰਧਾਨ ਜਿਹੜੇ ਹੈ ਅਮਰਨਾਥ ਯਾਤਰਾ ਦੇ ਲੰਗਰ ਦੇ ਮੇਨ ਉੱਥੇ ਦੇ ਸਬਲੋ ਦੇ, ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੇ ਸਹਿਯੋਗ ਨਾਲ ਇਹ ਐਤਕੀ ਪੋਸੀਬਲ ਹੋਇਆ। ਮੈਂ ਸਾਰੀ ਸੰਗਤ ਨੂੰ, ਸਾਰੀ ਲੰਗਰ ਕਮੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ।